ਕਿਉਂਕਿ ਅੱਜ ਦੇ ਬੱਚੇ ਸਾਡਾ ਕੱਲ੍ਹ ਦਾ ਭਵਿੱਖ ਆ, ਇਹ ਸਾਡਾ ਵਿਰਸਾ। ਮੈਂ ਛੋਟੀ ਜਿਹੀ ਤੁਹਾਨੂੰ ਇੱਕ ਗੱਲ ਸੁਣਾਉਣਾ। ਕਹਿੰਦੇ ਹਰਨਾਕਸ਼ ਨੇ ਐਲਾਨ ਕੀਤਾ ਕਿ ਮੇਰਾ ਹਰ ਇੱਕ ਨਾਮ ਜਪੇ। ਬੜੇ ਵਿਦਵਾਨ ਸੱਦੇ ਇਹਨਾਂ ਨੇ, ਸਾਰਿਆਂ ਨੇ ਵੱਖ-ਵੱਖ ਉਹਨੂੰ ਸਲਾਹਾਂ ਦਿੱਤੀਆਂ ਵੀ ਜੇ ਤੂੰ ਚਾਹੁੰਦਾ ਵੀ ਜਲੇ ਵੀ ਹਰਨਾਕਸ਼ ਤੇ ਥੱਲੇ ਵੀ ਹਰਨਾਕਸ਼, ਮੇਰਾ ਨਾਂ ਚੱਲੇ ਹਰ ਥਾਂ ਤੇ, ਤੇ ਤੂੰ ਇਸ ਤਰ੍ਹਾਂ ਕਰ ਕਿ ਛੋਟੇ ਬੱਚਿਆਂ ਤੋਂ ਸ਼ੁਰੂ ਕਰ ਲਾ, ਛੋਟੇ ਬੱਚਿਆਂ ਦੇ ਖੂਨ ਦੇ ਵਿੱਚ ਇਹ ਚੀਜ਼ ਰਲ ਜੂਗੀ, ਫਿਰ ਵੱਡਿਆਂ ਨੂੰ ਆਪੇ ਵੱਡਿਆਂ ਤੱਕ ਆਪੇ ਪਹੁੰਚ ਜੂ। ਇਸ ਕਰਕੇ ਜੇ ਸਾਡੇ ਬੱਚਿਆਂ ਨੂੰ ਅਸੀਂ ਸੰਘਰਸ਼ ਦੇ ਰਾਹ ਦੇ ਉੱਤੇ ਹੱਕਾਂ ਪ੍ਰਤੀ ਸੁਚੇਤ ਕਰਾਂਗੇ, ਕਿਉਂਕਿ ਇਹ ਸਾਡਾ ਆਉਣ ਵਾਲਾ ਭਵਿੱਖ ਆ, ਇਹ ਆਪਦੇ ਹੱਕਾਂ ਪ੍ਰਤੀ ਸੁਚੇਤ ਹੋਣਗੇ ਤੇ ਤਾਂ ਹੀ ਇਹ ਸਰਕਾਰਾਂ ਤੋਂ ਆਪਣਾ ਹੱਕ ਮੰਗ ਸਕਣਗੇ, ਹੱਕ ਲੈ ਸਕਣਗੇ। ਅੱਜ ਵੇਖੋ, ਅੱਜ ਆਪਾਂ ਧਰਨੇ ਦੇ ਉੱਤੇ ਸਾਰੇ ਇਕੱਠੇ ਇਕੱਠੇ ਹੋਏ ਆ, ਜਿੰਨੇ ਵੀ ਇੱਥੇ ਕਿਸਾਨ ਯੂਨੀਅਨ ਆ, ਦੁਕਾਨਦਾਰ, ਮਜ਼ਦੂਰ ਤੇ ਸਾਡਾ ਪੱਤਰਕਾਰ ਸਾਹਿਬਾਨ ਤੇ ਮੀਡੀਆ ਜਿੰਨਾ ਵੀ ਇੱਥੇ ਆਇਆ, ਸਾਰਿਆਂ ਨੂੰ ਜੀ ਆਇਆਂ, ਸਾਰੇ ਬੁਲਾਇਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਸਾਡੀ ਸਿਧਾਂਤਕ ਲੜਾਈ ਆ, ਅਸੀਂ ਸਰਕਾਰਾਂ ਤੋਂ ਅਸੀਂ ਸਰਕਾਰਾਂ ਤੋਂ ਉਹਨਾਂ ਤੋਂ ਕੁਝ ਨਹੀਂ ਮੰਗਦੇ, ਉਹਨਾਂ ਤੋਂ ਸਿਰਫ ਆਪਣੇ ਹੱਕ ਮੰਗਦੇ ਆ ਵੀ ਜੋ ਸਾਡੇ ਸਿਧਾਂਤਕ ਹੱਕ ਬਣਦੇ ਆ, ਜਮਹੂਰੀਅਤ ਹੱਕ ਬਣਦੇ ਆ, ਉਹ ਸਾਨੂੰ ਦਿੱਤੇ ਜਾਣੇ ਚਾਹੀਦੇ ਆ। ਨਹੀਂ ਕਿਸੇ ਦਾ ਜੀ ਨਹੀਂ ਕਰਦਾ ਕਿ ਸੜਕਾਂ ਦੇ ਉੱਤੇ ਬੈਠ ਕੇ ਠੰਡ ਦੇ ਵਿੱਚ ਪਰਿਵਾਰ ਛੱਡੇ, ਕੰਮਕਾਰ ਛੱਡੇ ਤੇ ਧਰਨੇ ਲਾਵੇ। ਇਹ ਸਾਡੀ ਮਜਬੂਰੀ ਬਣ ਗਈ ਆ, ਕਿਉਂਕਿ ਸਾਡੀਆਂ ਸਰਕਾਰਾਂ ਸਾਡੀ ਗੱਲ ਨਹੀਂ ਸੁਣਦੀਆਂ, ਉੱਥੋਂ ਤੱਕ ਸਾਡੀ ਸਾਡੀ ਪਹੁੰਚ ਨਹੀਂ ਹੋਣ ਦਿੰਦੀਆਂ, ਕਿਉਂਕਿ ਸਾਡੀ ਇੱਕ ਸਿਧਾਂਤਕ ਲੜਾਈ ਆ ਇਹ ਇਹ ਸਾਡੇ ਹੱਕਾਂ ਦੀ ਲੜਾਈ ਆ, ਜਿਹੜੇ ਹੱਕਾਂ ਦੀ ਖਾਤਰ ਸਾਡੇ ਦਸ ਗੁਰੂ ਸਾਹਿਬਾਨਾਂ ਨੇ ਆਪਣੇ ਜੀਵਨ ਦਾਅ ਦੇ ਉੱਤੇ ਲਾਏ, ਕਿੰਨੀਆਂ ਕੁਰਬਾਨੀਆਂ ਕੀਤੀਆਂ, ਤੱਤੀ ਤਵੀ ਦੇ ਉੱਤੇ ਬੈਠੇ, ਚਾਂਦਨੀ ਚੌਕ ਦੇ ਵਿੱਚ ਜਾ ਕੇ ਸੀਸ ਕਟਾਇਆ। ਕੀ ਲੋੜ ਸੀ? ਕਿਉਂਕਿ ਉਹ ਆਪਣੇ ਹੱਕਾਂ ਦੀ ਰਾਖੀ, ਸਾਡੀ ਖਾਤਰ, ਸਾਡੇ ਸਿਧਾਂਤਾਂ ਦੀ ਰਾਖੀ ਖਾਤਰ ਉਹਨਾਂ ਨੂੰ ਆਪਣਾ ਸੀਸ, ਆਪਣਾ ਬਲੀਦਾਨ ਦੇਣਾ ਪਿਆ। ਜੇ ਚਮਕੌਰ ਦੀ ਗੜ੍ਹੀ ਦੇ ਵਿੱਚ, ਚਮਕੌਰ ਦੇ ਜੰਗ ਦੇ ਮੈਦਾਨ ਦੇ ਵਿੱਚ ਸਾਹਿਬਜ਼ਾਦਿਆਂ ਦੀ, ਸਿੰਘਾਂ ਦੀ ਸ਼ਹੀਦੀ ਹੋਈ ਜਾਂ ਅਨੰਦਪੁਰ ਦਾ ਕਿਲ੍ਹਾ ਅਨੰਦਪੁਰੀ ਛੱਡਣੀ ਪਈ ਸਾਹਿਬਜ਼ਾਦਿਆਂ ਨੂੰ, ਜੋਰਾਵਰ ਸਿੰਘ, ਫਤਿਹ ਸਿੰਘ ਨੂੰ ਸਰਹੰਦ ਦੀਆਂ ਕੰਧਾਂ ਦੇ ਵਿੱਚ ਖੜਨਾ ਪਿਆ, ਉਹ ਕਿਹਦੀ ਖਾਤਰ ਖੜਨਾ?